ਹਾਸਾ ਆ ਗਿਆ ਭੈਣ ਜੀ, ਪਾਣੀ ਵਾਰ ਕੇ ਥੋੜਾ ਜਿਹਾ ਸਿਰ ਤੇ ਡੋਲ ਦੇ ਦੇ ਤੇ। ਲਵਲੀ ਇੱਧਰ ਵੇਖ, ਇੱਧਰ ਵੇਖੀ ਲਵਲੀ। ਹਾਂਜੀ, ਕਰ ਗੱਲ। ਅੱਜ ਮੁੰਡੇ ਦਾ ਟੌਰ ਹੀ ਆ। ਕੁੜਿਆ ਤੇਰੇ ਚ ਹੌਸਲੇ ਪੁੱਤਰ।
ਪਕੌੜੇ ਖਾਣ ਨੂੰ ਹੈਗੇ
ਐਂਡ ਵਨ।
ਪਾਣੀ ਵਾਰ ਬੰਨੇ ਦੀਏ ਮਾਏ ਬੰਨਾ ਤੇਰਾ।
ਚੱਲ ਪਰੌਣੇ ਹੱਥ ਮਗਰ।
ਰੋਣਾ ਸੰਡਿਆ ਪਹਿਲਾਂ ਪੀ ਲੈਣੇ ਮਸਾ, ਕੋਈ ਗੱਲ ਨਹੀਂ।
ਬਸ ਕਰ ਮਾਰਾ, ਬਸ ਕਰ, ਬਸ। ਚਿਰ ਕਿੱਥੇ ਬੰਦ ਹੋਣਾ ਯਾਰ, ਜਿੰਨੇ ਤੋਂ ਬਟਨ ਮੇਲ ਤੇ।
ਇੱਕ ਮਿੰਟ ਰੁਕੋ, ਸਾਡਾ ਵੀ ਸਗਨ ਬਣਦਾ ਹੁਣ, ਫੇਰ ਹੀ ਅੰਦਰ ਜਾਣ ਦੇਣਾ।
ਉਹ ਚੱਲ ਕੋਈ ਗੱਲ।
ਏਦਾਂ ਕਿੱਦਾਂ ਅੰਦਰ ਜਾਣ ਦੇਣਾ ਮੈਂ? ਸਗਨ ਦੋ ਪਹਿਲਾਂ।
ਉਹ ਚੱਲ ਕੋਈ ਗੱਲ
ਅੱਜ ਵੀ ਕਹਿੰਦੇ ਆ ਓਏ ਕਰਦਾ ਇਦਾਂ।
ਨੀ ਆ।
ਐਂਡ ਵਨ।
ਚੱਲ ਦੇ ਹੀ ਦਿੰਨਾ ਮੈਂ ਤੈਨੂੰ ਸਗਨ ਫਿਰ, ਆ ਲੈ।
ਤੇ ਮੰਗਣਾ ਕਿ ਨਹੀਂ?
ਆ ਲੈ ਫੜ।
ਇਹ ਉਦਾਂ ਦੇ ਪੀਸ ਇੱਕੋ ਵਾਰ ਹੀ ਮੂੰਹ 'ਚ ਪਾ ਲੈਣਾ ਹੀ, ਫੜ ਗਾ ਖਾ, ਸੁੱਟ ਸਾਰਾ ਮੂੰਹ 'ਚ।
ਮਾਂ ਨੇ ਕੱਲੀ ਭੁੱਖੀ ਗਰਾਈਆਂ ਲੈ ਲੈਂਦੀ ਲੈ ਲਾ।
ਗੜੀ। ਲੈ ਲਾ ਵਹੁਟੀਏ ਬੁਰਕੀਆਂ, ਤੇਰੀ ਮਾਂ ਨੂੰ ਬਿੱਲੀਆਂ ਚੁਣਕੀਆਂ। ਨਹੀਂ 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 ਮਕਾਉਂਦੇ, ਇੱਕੋ ਪੀਸ ਹੀ ਉਹਨੂੰ ਖਵਾ ਲਿਆ ਤੇ ਇੱਕੋ ਜੀ ਉਹਦਾ ਵਿਚਾਰੀ ਦਾ ਭਗਤਾਉਣ ਡਏ। ਵੇਖਾਂ ਜੋੜੀ ਕਿੱਦਾਂ ਫੱਬਣ ਡਈ ਆ।
ਅੱਛਾ ਚਲੋ।
ਵਨ। ਮੰਮੀ ਜੀ, ਜੀ ਤੁਹਾਡੇ ਸਾਰੇ ਸ਼ਗਨ ਇਹ ਚਾਹੀਦਾ ਜੀ।
ਹਾਏ ਰੱਬਾ।
ਵੱਡਾ ਪ੍ਰਾਹੁਣਾ ਆਪਣੇ ਆਪ।
ਨਹੀਂ ਨਹੀਂ, ਦਬਕੇ ਨਾ ਕਹਿਣਾ ਮੈਂ ਆ ਮੈਨੂੰ ਭਾਈ ਰੋਣ ਨਾ ਕਢਾਓ ਯਾਰ, ਫਿਰ ਕੰਮ ਖਰਾਬ ਹੋ ਜਾਣਾ ਜੀ। ਨਹੀਂ ਹੋਏ ਨਾ ਹੋਏ ਨਾ ਨਹੀਂ ਹੱਸੇ ਹੋਣਾ ਯਾਰ।
ਦੋ
ਵਨ। ਮੰਮੀ ਇਹ ਤੁਹਾਡੇ ਸਾਰੇ ਸ਼ਗਨ। ਠੀਕ ਹੈ ਠੀਕ ਹੈ ਠੀਕ ਹੈ, ਚਲੋ ਭਾਈ।
ਕੀ ਠੀਕ ਵਾ?
ਚਲੋ ਚਲੋ ਯਾਰ, ਆਉਂਦਾ ਆਉਂਦਾ ਫਿਰ ਉਸੇ ਲਈ ਆਉਂਦਾ।
ਕੋਈ ਗੱਲ ਨਹੀਂ, ਵੇਖ ਲਓ।
ਜੜੀ ਕ ਜੜੀ ਕ
ਜੜੀ ਜੂਗਾ ਤੇ ਪਰਸ ਵੀ ਮੈਂ ਰੱਖ ਲੈਣੀ ਆ, ਜਦੋਂ ਲੋੜ ਹੋਊ ਮੇਰੇ ਕੋਲ ਲੈ ਲਿਓ।
ਦੀਦੀ ਪਤਾ ਨਾ ਕੀ ਆ ਟੈਚੀ।
ਵਨ।
ਮੁਖਤਿਆਰ, ਆਹ ਤਾਂ ਬਹੁਤ ਹੀ ਵਧੀਆ ਕੰਮ ਕੀਤਾ ਈ, ਬੜੀ ਵੱਡੀ।
ਮੈਂ ਕਾ ਨਹੀਂ ਜੀ ਇਹਨਾਂ ਕੋ।
ਅਸੀਂ ਤੁਹਾਡਾ ਦੇਣ ਕਿੱਥੇ ਦਵਾਂਗੇ ਸਾਰੀ ਉਮਰ।
ਨਹੀਂ ਨਹੀਂ ਭਾਜੀ, ਦੇਣ ਵਾਲੀ ਕਿਹੜੀ ਗੱਲ ਆ, ਦੇਣ ਵਾਲੀ।
ਡੱਬ ਵਿੱਚ ਘੋੜਾ ਰੱਖਦਾ ਤੇ ਉੱਤੋਂ ਯਾਰ ਤੇਰਾ ਘੋੜੇ ਵਰਗਾ।
ਗੋਲੀ ਕਿਹੜੀ ਕਾਲੀ?
ਐਂਡ ਵਨ।
ਆ ਉੱਥੇ ਅੱਧੇ ਘੰਟੇ ਨਾਲ ਕੀ ਫਰਕ ਪੈ ਚੱਲਿਆ ਵਾ?
ਉਹ ਨਹੀਂ ਨਹੀਂ।
ਘਰ ਦੇ ਹੀ ਕੰਮ ਕਰਨੇ ਆ ਜਾ ਕੇ ਮੁੜ ਕੇ।
ਹੁਣ ਕੀ ਕਹਿਣਾ ਅੱਗੇ?
one
ਬੋਲਦੇ ਨਹੀਂ, ਚਾਹ ਪੀ ਲਓ ਤੇ ਫਿਰ ਚਲੀਏ ਘਰ, ਧਾਰਾਂ ਵੀ ਕੱਢਣੀਆਂ ਫਿਰ ਜਾ ਕੇ।
ਠੀਕ ਆ।
ਨਹੀਂ ਨਹੀਂ ਭਾਜੀ, ਅਜੇ ਨਹੀਂ ਅਸੀਂ ਜਾਣ ਦੇਣਾ।
ਇਹ ਵੀ ਗਲਤ ਹੋ ਗਿਆ।
ਕਿਉਂ?
one
ਬੋਲਦੇ ਨਹੀਂ, ਚਾਹ ਪੀ ਲਓ ਫਿਰ ਤੇ ਚਲੀਏ ਘਰ, ਧਾਰਾਂ ਧੁਰਾਂ ਵੀ ਕੱਢਣੀਆਂ।
ਠੀਕ ਆ ਠੀਕ ਆ, ਕੋਈ ਗੱਲ ਨਹੀਂ ਬਸ।
ਬਖਤਿਆਰ, ਅਜੇ ਨਹੀਂ ਜਾਣ ਦੇਣਾ ਅਸੀਂ, ਅਜੇ ਰੌਣਕ ਮੇਲਾ ਕਰਨਾ, ਫੇਰ ਚੱਲ ਜਿਓ, ਭਾਵੇਂ ਘੰਟਾ ਠਹਿਰ ਕੇ ਚੱਲ ਜਿਓ।
ਭਾਜੀ ਕੋਈ ਨਹੀਂ, ਫਿਰ ਆਵਾਂਗੇ। ਹੁਣ ਘਰ ਵੀ ਸਾਰੇ ਕੰਮ ਕਰਨ ਵਾਲੇ ਆਪੇ ਕਰਨੇ ਜਾ ਕੇ।
ਨਹੀਂ ਨਹੀਂ ਭੈਣ ਜੀ, ਅਜੇ ਨਹੀਂ ਜਾਣ ਦੇਣਾ, ਅਜੇ ਤਾਂ ਸਾਰੇ ਸਗਨ ਵਿਹਾਰ ਕਰਨ ਵਾਲੇ ਆ।
ਪਤਾ ਕੀ ਭਾਜੀ, ਧਾਰਾਂ ਧੂਰਾਂ ਵੀ ਜਾ ਕੇ ਕੱਢਣੀਆਂ ਵਾ।
ਓਏ ਉਹ ਤਾਂ ਤੁਹਾਡੀ ਮੈਂ ਗੱਲ ਮੰਨਦਾ, ਠੀਕ ਵਾ।
ਕੋਈ ਗੱਲ ਨਹੀਂ, ਅਸੀਂ ਜਾਂਦੇ ਜਾਂਦੇ ਕਰ ਲੈਂਦੇ ਹਾਂ ਸਗਨ ਵਿਹਾਰ।
ਆਹ ਚਲੋ ਹਾਰ ਹੋਈ ਨਾ ਗੱਲ।
ਹਾਂ, ਜਾਂਦੇ ਜਾਂਦੇ ਅਸੀਂ ਕਰ ਲੈਂਦੇ ਹਾਂ ਮਾੜਾ ਮੋਟਾ ਆਪਣਾ ਜਿਹੜਾ ਕਰਨਾ ਕੋਈ।
two one
ਇੱਕ ਮਿੰਟ ਬੈਠੋ ਤੁਸੀਂ। ਰਮਨ, ਰਮਨ, ਓਏ ਆ ਗੱਲ ਸੁਣ ਜੀ। ਜੀ ਇਹ ਕਹਿੰਦੇ ਸੀ ਚੱਲ ਜਾਣਾ ਵਾ ਛੇਤੀ, ਕੰਮ ਆ ਘਰ।
ਚਲ ਜਾਣਾ ਵਾ, ਪਾ ਦੋ, ਬਹਿ ਜਾਓ।
one
ਇਦਾਂ ਨਾ ਕਰੋ ਤੁਸੀਂ।
ਨਹੀਂ ਬਣਦਾ ਉਹ, ਖਲੋ ਜਾਓ ਭਾਜੀ ਇੱਕ ਮਿੰਟ, ਉਹ ਫੋਟੋ ਖਿੱਚ ਲਾਂ ਦੋ।
And one
ਲਓ ਇੱਧਰ ਕਰੋ ਭਾਜੀ ਮੂੰਹ।
one
ਉਹ ਨਹੀਂ ਨਹੀਂ ਭਾਜੀ, ਇਹਦੀ ਕੀ ਲੋੜ ਆ?
ਉਹ ਨਹੀਂ ਬਖਤਿਆਰ, ਸਾਡਾ ਫਰਜ਼ ਬਣਦਾ।
ਉਹ ਰੁਕ ਜਾਓ, ਰੁਕ ਜਾਓ ਭਾਜੀ।
ਸਾਡਾ ਫਰਜ਼ ਬਣਦਾ ਇਹ ਰਿਸ਼ਤਾ ਕਰਾਉਣਾ।
ਉਹ ਨਹੀਂ ਇਹ ਨਹੀਂ ਗੱਲ ਐਨ ਕਰੋ
ਥੋੜੀ ਹੈ ਕੋਈ।
ਇੱਧਰ ਮੂੰਹ ਕਰੋ, ਫੋਟੋ ਵੀ ਖਿੱਚੀਏ।
ਤੁਸੀਂ।
ਹਾਂ ਠੀਕ ਆ, ਹੁਣ ਬਣੀ ਗੱਲ।
one ਆ ਜਾਓ ਜੀ।
ਇੱਥੇ ਕੀ ਸੋਚੀ ਪਈ ਹੈ ਰਮਨ?
ਕੁਝ ਨਹੀਂ ਸੋਚੀ ਕੀ ਪੈਣਾ ਵਾ ਭੈਣ ਜੀ, ਉਦਾਂ ਹੀ ਖਲੋਤੀ ਹਾਂ।
ਤੂੰ ਚਲ ਗਏ ਵਿਚੋਲੇ ਕਿ ਇੱਥੇ ਹੀ ਆ?
ਚਲ ਗਏ ਆ, ਹੁਣੇ ਤੋਰ ਕੇ ਹਟੀ ਆ।
ਤੇ ਕੀ ਦਿੱਤਾ ਤਾ ਉਹਨਾਂ ਨੂੰ ਕੱਪੜਾ ਲੀੜਾ?
ਨਹੀਂ, ਲੀੜਾ ਕੱਪੜਾ ਤਾਂ ਨਹੀਂ ਅਜੇ ਦਿੱਤਾ, ਉਹ ਮੈਂ ਕਿਹਾ ਬਾਅਦ ਚ ਦਵਾਂਗੇ। ਛਾਪ ਪਾਈ ਆ ਉਹਨਾਂ ਨੂੰ।
ਹਾਏ ਹਾਏ, ਛਾਪ ਉਹਨਾਂ ਨੂੰ ਹੁਣੇ ਪਾ ਦਿੱਤੀ ਆ, ਗੱਡੀ ਤੇ ਉਹਨਾਂ ਦਿੱਤੀ ਨੀ ਗੀ। ਛਾਪ ਪਾ ਕੇ ਤੂੰ ਆਪਣਾ ਫਰਜ਼ ਤਾਂ ਨਿਭਾਤਾ, ਉਹਨਾਂ ਨੂੰ ਨਿਭਾਉਣ ਦਿੰਦੀ ਵੇਲੋਂ।
ਭੈਣ ਜੀ, ਇਹ ਤਾਂ ਉਹਨਾਂ ਨੂੰ ਚਾਹੀਦਾ ਸੀ ਨਾ।
ਅਗਲਿਆਂ ਨੇ ਹੁਣ ਵਿਆਹ ਕਰ ਦਿੱਤਾ, ਡੀਕਦੀ ਰਹੀ ਗੱਡੀ।
ਨਹੀਂ, ਮੈਂ ਸੁਣਾਤਾ ਸੀ ਵੀ ਗੱਡੀ ਚਾਹੀਦੀ ਆ ਸਾਨੂੰ।
ਹੁਣ ਨਾ ਮਿਲੀ, ਉਹ ਮੌਕਾ ਸੀ।
ਆਂਦਾ ਇਹ ਖਰਚਾ ਜ਼ਿਆਦਾ ਹੋ ਗਿਆ ਉਹਨਾਂ ਦਾ। ਮੈਂ ਕਿਹਾ ਉਹਨਾਂ ਦਾ ਖਰਚਾ ਸਵਾਹ ਹੋਇਆ ਵਾ, ਉਹਨਾਂ ਨਾਲੋਂ ਵੱਧ ਤੇ ਸਾਡਾ ਹੋ ਗਿਆ ਵਾ।
ਹਾਏ ਹਾਏ, ਕਾਹਦਾ ਖਰਚਾ ਆ ਗਿਆ? ਸਰੋਪਿਆਂ ਦਾ ਨਾ ਮਿਲਣੀਆਂ ਕੀਤੀਆਂ ਨੇ, ਖਰਚਾ ਨਾ ਕਾਹਦਾ ਕਰ ਲਿਆ?
ਚੱਲ ਕੋਈ ਗੱਲ ਨਹੀਂ ਭੈਣ ਜੀ, ਆਉਣਾ ਹੀ ਆ ਵਿਚੋਲੇ ਨੇ, ਕਿਹੜਾ ਉਹਨੂੰ ਹਟ ਜਾਣਾ ਵਾ। ਜਾਣੇ ਦੀ ਮੈਂ ਵੀ ਨਹੀਂ ਛੱਡਣੀ, ਮੇਰੇ ਵੱਲੋਂ ਉਹਨਾਂ ਕੋ ਲੈ ਕੇ ਦਵੇ ਤੇ ਮੇਰੇ ਵੱਲੋਂ ਆਪ ਲੈ ਕੇ ਦਵੇ।
ਹੈ ਫਿਰ ਰਾਜੀਬਾ ਕਿੱਦਾਂ ਰਾਤ
ਮੇਰੀ ਗੱਲ ਸੁਣੋ, ਬੂਹਾ ਖੋਲੋ ਯਾਰ, ਬਾਹਰੋਂ ਖੋਲ।
ਅੱਜ ਜਾਣਾ, ਨਵੀਆਂ ਗੱਲਾਂ, ਸੌ ਕੰਮ ਹੁੰਦੇ ਨੇ।
ਚੱਲ ਤੂੰ ਫੋਨ ਕਰਕੇ ਤੇ ਸਮਝਾ ਸਮਝੂ ਦੇਵੀਂ ਨਾ।
ਤੇ ਮਾਵਾਂ ਧੀਆਂ ਸਮਝਾ ਦਿੰਦੀਆਂ ਹੁੰਦੀਆਂ ਵਾ ਇੱਕ ਦੂਜੇ ਨੂੰ, ਆਪ ਚੰਗੇ ਹੋਈਏ ਤੇ ਸਾਰੇ ਚੰਗੇ ਆ, ਬਾਕੀ ਕੋਈ ਗੱਲ ਨਹੀਂ।
ਦੁਬਾਰਾ ਦੁਬਾਰਾ ਕਰੋ। ਦੋ ਇੱਕ।
ਕੋਈ ਅਹ,
ਦੋ ਇੱਕ।
ਪੁੱਤ, ਤੂੰ ਫੋਨ ਕਰਕੇ ਨਾ ਸਮਝਾ ਦਿਆ ਕਰੀ।
ਚਲੋ ਮਹਾਰਾਜ ਕਿਰਪਾ ਰੱਖਣ। ਦੋ ਇੱਕ। ਉਹ ਮੰਮੀ ਕੋਈ ਗੱਲ
ਵੇਖ ਲਓ ਰਮਨ ਦੇ ਕੰਮ।
ਹੂੰ, ਕੀ ਹੋਇਆ?
ਵਕਤ ਵਕਤ ਵਕੋਲੇ ਵਕਚੋਲੇ ਬਚੋਲੇ।
ਇੱਕ। ਮਾਈਕ ਲਾਇਆ ਨਾ ਪਹਿਲੇ ਮੈਂ ਪਹਿਲੇ।
ਲੱਗੇ ਆ, ਜਿਹੜੀ ਗੱਲ ਦਾ ਨਾ ਪਤਾ ਲੱਗੇ ਉਸੇ ਵੇਲੇ ਪੁੱਛਣਾ ਵਾ।
ਭੈਣ ਜੀ, ਪਾਣੀ ਵਾਰ ਕੇ ਥੋੜਾ ਜਿਹਾ ਸਿਰ ਤੇ ਡੋਲ ਦੇ ਦੇ ਤੇ। ਲਵਲੀ, ਇੱਧਰ ਵੇਖ, ਇੱਧਰ ਵੇਖੀ ਲਵਲੀ। ਹਾਂਜੀ, ਕਰ ਗੱਲ। ਅੱਜ ਮੁੰਡੇ ਦਾ ਟੌਰ ਹੀ ਆ। ਕੁੜਿਆ ਤੇਰੇ ਚ ਹੌਸਲਾ ਪੁੱਤਰ।
ਪਕੌੜੇ ਖਾਣ ਨੂੰ ਹੈਗੇ।
ਚੱਲ ਪਰੌੜੇ ਹੱਥ ਮਗਰ।
ਰੋਣਾ ਸੰਡਿਆ ਪਹਿਲਾਂ ਪੀ ਲੈਣੇ ਮਸਾ, ਕੋਈ ਗੱਲ ਨਹੀਂ।
ਬਸ ਕਰ ਮਾਰਾ, ਬਸ ਕਰ, ਬਸ। ਚਿਰ ਕਿੱਥੇ ਬੰਦ ਹੋਣਾ ਆ ਜਿੰਨੇ ਤੋਂ ਬਟਨ ਮੇਲ ਤੇ।
ਇੱਕ ਮਿੰਟ ਰੁਕੋ, ਸਾਡਾ ਵੀ ਸ਼ਗਨ ਬਣਦਾ ਹੁਣ, ਫੇਰ ਹੀ ਅੰਦਰ ਜਾਣ ਦੇਣਾ।
ਉਹ ਚੱਲ ਕੋਈ ਗੱਲ।
ਏਦਾਂ ਕਿੱਦਾਂ ਅੰਦਰ ਜਾਣ ਦੇਣਾ ਮੈਂ? ਸ਼ਗਨ ਦੋ ਪਹਿਲਾਂ।
ਉਹ ਚੱਲ ਕੋਈ ਗੱਲ।
ਅੱਜ ਵੀ ਕਹਿੰਦੇ ਆ ਓਏ ਕਰਦਾ ਇਦਾਂ। ਐਂਡ ਇੱਕ।
ਚੱਲ ਦੇ ਹੀ ਦਿੰਨਾ ਮੈਂ ਤੈਨੂੰ ਸਗਨ ਫਿਰ, ਆ ਲੈ।
ਤੇ ਮੰਗਣਾ ਕਿ ਨਹੀਂ?
ਆ ਲੈ ਫੜ।
ਇਹ ਉਦਾਂ ਦੇ ਪੀਸ ਇੱਕੋ ਵਾਰ ਹੀ ਮੂੰਹ 'ਚ ਪਾ ਲੈਣਾ ਹੀ, ਫੜ ਗਾ ਖਾ, ਸੁੱਟ ਸਾਰਾ ਮੂੰਹ 'ਚ।
ਮਾਂ ਨੇ ਕੱਲੀ ਭੁੱਖੀ।